ਇਲੈਕਸ਼ਨ ਦੇ ਚੱਲਦੇ ਬੀਤੇ ਦਿਨੀ ਸੁੱਖਬੀਰ ਬਾਦਲ ਨੇ ਇੱਕ ਮੀਟਿੰਗ ਦੌਰਾਨ ਸੀਐਮ ਭਗਵੰਤ ਸਿੰਘ ਮਾਨ ਤੇ ਕਈ ਵੱਡੇ ਤੰਜ ਕੱਸੇ ਨੇ ਤੇ ਸ਼ਰੇਆਮ ਭਰੀ ਸਟੇਜ ਤੇ ਸੀਐਮ ਭਗਵੰਤ ਸਿੰਘ ਮਾਨ ਦੀ ਫੋਟੋ ਦਾ ਮਜ਼ਾਕ ਵੀ ਸੁੱਖਬੀਰ ਬਾਦਲ ਦੇ ਵੱਲੋਂ ਬਣਾਇਆ ਗਿਆ ਹੈ। ਵੈਸੇ ਤਾਂ ਬਹੁਤ ਵਾਰ ਸੁੱਖਬੀਰ ਬਾਦਲ ਸੀਐਮ ਭਗਵੰਤ ਸਿੰਘ ਮਾਨ ਦਾ ਮਜ਼ਾਕ ਬਣਾ ਚੁੱਕੇ ਨੇ, ਪਰ ਜੋ ਬੀਤੇ ਦਿਨੀ ਸੁੱਖਬੀਰ ਬਾਦਲ ਨੇ ਹਰਕਤ ਕਰੀ ਹੈ, ਉਸ ਤੋਂ ਸਾਰੇ ਹੀ ਉਸ ਤੋਂ ਸਾਰੇ ਹੀ ਆਪ ਪਾਰਟੀ ਦੇ ਸਪੋਰਟਰ ਬੇਹੱਦ ਗੁੱਸੇ ਦੇ ਵਿੱਚ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਇੱਥੇ ਪੁਲਿਸ ਵਾਲੇ ਹੋਣੇ ਆ। ਕਿਹੜੇ ਐਸਐਚਓ ਸਾਹਿਬ? ਆਪਣਾ ਕਾਨੂੰਨ ਕੀ ਹੈ? ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ, ਤੁਸੀਂ ਅੰਦਰ ਕਰਦੇ ਹੋ ਕਿ ਨਹੀਂ ਕਰਦੇ ਹੋ ਨਾ? ਆਹ ਕਹਿੰਦਾ ਕਰਦੇ ਆ। ਆ ਤੁਹਾਡਾ ਮੁੱਖ ਮੰਤਰੀ ਦਾਰੂ ਦੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦਾ ਹੈ। ਹਾਂ, ਮੂੰਹ 'ਚ ਪਾਓ ਉਹਦੀ ਮਸ਼ੀਨ ਜੀ। ਹੈਂ? ਮੈਂ ਉਹੀ ਕਹਿਣਾ, ਇਹ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਨੂੰ ਡੱਕਿਆ ਹੁੰਦਾ ਆ। ਤੁਸੀਂ ਦੇਖਿਆ ਪਰਸੋਂ ਕੀ ਹੋਇਆ ਬਠਿੰਡੇ? ਉਹ ਨਹੀਂ ਹੈਗੀ ਫੋਟੋ ਕਿੱਥੇ ਹੈ? ਨਹੀਂ ਨਹੀਂ, ਮੈਂ ਤੈਨੂੰ ਦੱਸਦਾ, ਬਠਿੰਡੇ ਇਹਦੀ ਆਦਤ ਹੈ, ਪੰਜ ਵਜੇ ਤੋਂ ਬਾਅਦ ਇਹਦਾ ਕੰਮਣ ਲੱਗ ਜਾਂਦਾ, ਇਹਨੂੰ ਦਾਰੂ ਚਾਹੀਦੀ ਹੈ। ਆਹ ਦੇਖੋ, ਆ ਕਰਿਆ ਬਠਿੰਡੇ ਰੋਡ ਸ਼ੋਅ ਲੇਟ ਹੋ ਗਿਆ, ਪੀਣ ਲੱਗ ਗਿਆ, ਲੇਟ ਹੋ ਗਿਆ। ਉਹ ਕਹਿੰਦੇ ਲੋਕੀ ਉਡੀਕੀ ਜਾਂਦੇ ਆ, ਕਹਿੰਦਾ ਮੈਨੂੰ ਪੀ ਲੈਣ ਦੇ ਥੋੜੀ। ਜਦੋਂ ਗਿਆ, ਹੋਸ਼ ਉੱਡੇ ਸੀ ਤੇ ਗੱਡੀ ਤੋਂ ਨਿਕਲ ਕੇ ਬੋਨਟ ਤੇ ਚੜ ਗਿਆ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਕੋਈ ਦਿਮਾਗ 'ਚ ਗਰਮੀ ਚੜ ਗਈ, ਕਹਿੰਦਾ ਬੋਤਲ ਲੈ ਪਾਣੀ ਦੇ ਤੇ ਸਿਰ 'ਚ ਪਾਉਣ ਲੱਗ ਗਿਆ। ਆਹ ਦੇਖੋ, ਮੁੱਖ ਮੰਤਰੀ ਹੈ, ਆਹ ਬੋਤਲ ਸਿਰ 'ਚ ਪਾਣੀ ਦੀ ਪਾਉਂਦਾ। ਹੁਣ ਆਹ ਚਲਾਊਗਾ ਪੰਜਾਬ। ਹੁਣ ਇਹਨੇ ਐਕਸੀਡੈਂਟ ਕਰਨਾ ਹੀ ਕਰਨਾ ਹੈ ਤੇ ਫਿਰ ਆਪ ਗੁਨੇਗਾਰ ਆ ਤਾਂ ਨਹੀਂ ਹੈ। ਇਹਨੇ ਤਾਂ ਠੱਗੀ ਮਾਰਨੀ ਸੀ, ਮਾਰ ਲਈ, ਪਛਤਾਉਣਾ ਆਪਾਂ ਨੂੰ ਪੈਣਾ। ਤਾਈਓ ਮੈਂ ਕਿਹਾ ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ ਜਿਉਂਦਾ ਮਰਦਾ ਕੁਛ ਹੁੰਦਾ, ਫਿਕਰ ਹੈ ਤੇ ਅਕਾਲੀ ਦਲ ਨੂੰ ਹੈ, ਕਿਉਂਕਿ ਇਹ ਤੁਹਾਡੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਇਹਨਾਂ ਨੇ ਕੀ ਹੈ, ਝਾੜੂ ਵਾਲਿਆਂ ਨੇ ਦੁਕਾਨ ਬੰਦ ਕਰਕੇ ਕਿਤੇ ਹੋਰ ਲੈ ਜਾਣਗੇ, ਕਾਂਗਰਸੀ ਨੂੰ ਨਹੀਂ ਵੋਟ ਪਾਉਂਦੀ। ਹੁਣ ਮੈਂ ਇੱਕ ਹੋਰ ਪੁੱਛਣਾ ਚਾਹਣਾ ਖਾਲਸਾ ਜੀ, ਇੱਕ ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ? ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ ਚਾਲੀ ਸਾਲ ਪਹਿਲੇ। ਹਲੇ ਇੱਕ ਇਨਸਾਫ ਨਹੀਂ ਹੋਇਆ। ਚਾਲੀ ਸਾਲ ਪਹਿਲੇ ਕਾਨਪੁਰ, ਨਾਗਪੁਰ, ਬੰਬਈ, ਦਿੱਲੀ, ਕਲਕੱਤਾ, ਜਿੱਥੇ ਕੋਈ ਸਿੱਖ ਦਿਖਦੇ ਸੀ ਉਹਨੂੰ ਟਾਇਰਾਂ 'ਚ ਫੜ ਕੇ ਅੱਗ ਲਾ ਕੇ ਸਾੜ ਦਿੱਤਾ ਸੀ। ਇੱਕ ਬੰਦਾ ਨਹੀਂ ਫੜਿਆ ਚਾਲੀ ਸਾਲ ਪਹਿਲੇ। ਆਹ ਦੇਖੋ ਜੀ, ਆਹ ਬੈਠੇ ਐ। ਤੇ ਫਿਰ ਤਿੰਨ ਵਾਰ ਤੁਸੀਂ ਉਹਨਾਂ ਦੀ ਸਰਕਾਰ ਬਣਾਤੀ ਪੰਜਾਬ 'ਚ, ਤਿੰਨ ਸਾਲ। ਤੇ ਆਪਾਂ ਨੂੰ ਆਹ ਖੂਨ ਆਪਣੇ 'ਚ ਕੀ ਹੈ, ਕੀ ਹੋ ਗਿਆ ਇੱਥੇ? ਤੇ ਹੁਣ ਚਾਲੀ ਸਾਲ ਉਸੇ ਦਿਨ ਵੋਟਾਂ ਪੈਣੀਆਂ, ਉਸੇ ਹੀ ਦਿਨ ਵੋਟਾਂ ਪੈਣੀਆਂ। ਜੇ ਫਿਰ ਵੀ ਉਹ ਵੋਟ ਲੈ ਗਏ, ਇਹਦਾ ਮਤਲਬ ਆਪਣੀ ਕੌਮ ਪਤਾ ਨਹੀਂ ਕੀ ਹੋ ਗਿਆ। ਮੈਂ ਕਹਿਣਾ ਨਹੀਂ ਚਾਹੁੰਦਾ, ਕੀ ਕੀ ਕਹੀਏ, ਕੀ ਦੁੱਖ ਲੱਗਦਾ ਜੇ ਹਲੇ ਵੀ ਵੋਟਾਂ ਲੈ ਗਏ।